ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਉਮਾ ਤ੍ਰਿਲੋਕ ਜੀ ਦੀ ਕਿਤਾਬ Amrita Imroz ਇੱਕ ਪਿਆਰ ਕਹਾਣੀ ਦੇ ਅਗਲੇ ਭਾਗ ਵਿੱਚ। ਇੱਕ ਵਾਰ ਮੈਂ ਇਮਰੋਜ਼ ਜੀ ਨੂੰ ਪੁੱਛਿਆ, ਤੁਸੀਂ ਜਾਣਦੇ ਸੀ ਕਿ ਅੰਮ੍ਰਿਤਾ ਜੀ ਸਾਹਿਰ ਨੂੰ ਪਿਆਰ ਕਰਦੇ ਸੀ ਤੇ ਸਾਜਿਦ ਨਾਲ ਵੀ ਉਹਨਾਂ ਦਾ ਮੋਹ ਸੀ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਸੀ? ਮੇਰੇ ਸਵਾਲ ਉੱਤੇ ਇਮਰੋਜ਼ ਜੀ ਉੱਚੀ ਸਾਰੀ ਹੱਸੇ। ਮੈਂ ਤੈਨੂੰ ਇੱਕ ਗੱਲ ਦੱਸਦਾ ਵਾਂ। ਇੱਕ ਵਾਰ ਅੰਮ੍ਰਿਤਾ ਨੇ ਮੈਨੂੰ ਕਿਹਾ ਕਿ ਜੇ ਉਹ ਸਾਹਿਰ ਨੂੰ ਹਾਸਲ ਕਰ ਲੈਂਦੀ ਤਾਂ ਮੈਂ ਉਹਨੂੰ ਨਹੀਂ ਸੀ ਮਿਲਣਾ। ਪਤਾ ਮੈਂ ਕੀ ਕਿਹਾ? ਮੈਂ ਕਿਹਾ, ਤੂੰ ਮੈਨੂੰ ਤਾਂ ਜ਼ਰੂਰ ਹੀ ਮਿਲਦੀ, ਭਾਵੇਂ ਤੈਨੂੰ ਸਾਹਿਰ ਦੇ ਘਰ ਵਿੱਚੋਂ ਕੱਢ ਕੇ ਹੀ ਲਿਆਉਣਾ ਪੈਂਦਾ। ਜਦ ਅਸੀਂ ਕਿਸੇ ਨੂੰ ਪਿਆਰ ਕਰਦੇ ਹਾਂ ਤਾਂ ਰਾਹ ਦੀਆਂ ਔਕੜਾਂ ਦਾ ਹਿਸਾਬ ਨਹੀਂ ਲਾਉਂਦੇ। ਥੋੜ੍ਹੀ ਦੇਰ ਬਾਅਦ ਕੁਝ ਸੋਚਦਿਆਂ ਹੋਇਆਂ ਉਹਨਾਂ ਆਪਣੇ ਅੰਦਾਜ਼ ਵਿੱਚ ਹੌਲੀ ਜਿਹੀ ਕਿਹਾ, ਤੈਨੂੰ ਪਤਾ ਏ, ਜਦੋਂ ਮੈਂ ਮੁੰਬਈ ਜਾ ਰਿਹਾ ਸਾਂ ਤਾਂ ਮੈਨੂੰ ਹੀ ਅੰਮ੍ਰਿਤਾ ਨੇ ਆਪਣੀ ਕਿਤਾਬ ਸਾਹਿਰ ਨੂੰ ਭੇਟ ਕਰਨ ਲਈ ਦਿੱਤੀ ਸੀ ਤੇ ਮੈਂ ਖੁਸ਼ੀ-ਖੁਸ਼ੀ ਲੈ ਗਿਆ ਸਾਂ। ਫਿਰ ਕੁਝ ਠਹਿਰ ਕੇ ਕੁਝ ਸੋਚਦਿਆਂ ਹੋਇਆਂ ਇਮਰੋਜ਼ ਨੇ ਕਿਹਾ, ਮੈਨੂੰ ਪਤਾ ਸੀ ਅੰਮ੍ਰਿਤਾ ਸਾਹਿਰ ਨੂੰ ਕਿੰਨਾ ਚਾਹੁੰਦੀ ਸੀ, ਪਰ ਮੈਨੂੰ ਇਹ ਵੀ ਬਾਖੂਬੀ ਪਤਾ ਸੀ ਕਿ ਅੰਮ੍ਰਿਤਾ ਨੂੰ ਮੈਂ ਕਿੰਨਾ ਚਾਹੁੰਦਾ ਸੀ। ਮੈਂ ਉਹਨਾਂ ਨੂੰ ਇੱਕ ਹੋਰ ਸਵਾਲ ਪੁੱਛਿਆ, ਅੰਮ੍ਰਿਤਾ ਜੀ ਸਾਹਿਰ ਤੋਂ ਪ੍ਰੇਰਣਾ ਲੈਂਦੇ ਸਨ। ਕਾਵਿ ਸੰਗ੍ਰਹਿ ਸੁਨੇਹੜੇ, ਜਿਸ ਉੱਤੇ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ ਹੈ, ਉਹ ਉਹਨਾਂ ਸਾਹਿਰ ਲਈ ਹੀ ਲਿਖਿਆ ਸੀ ਅਤੇ ਉਹ ਇਸ ਬਾਰੇ ਬੇਬਾਕ ਹੋ ਕੇ ਕਹਿੰਦੇ ਵੀ ਨੇ। ਉਹਨਾਂ ਦੀ ਜ਼ਿੰਦਗੀ ਵਿੱਚ ਤੁਹਾਡੀ ਕੀ ਥਾਂ ਰਹੀ? ਉਹ ਇਸ ਤਰ੍ਹਾਂ ਬੋਲੇ ਜਿਵੇਂ ਕਿਸੇ ਗਹਿਰੀ ਸੋਚ ਵਿੱਚ ਡੁੱਬੇ ਹੋਏ ਹੋਣ, ਸਾਹਿਰ ਦੇ ਨਾਲ ਅੰਮ੍ਰਿਤਾ ਦਾ ਸੰਬੰਧ ਮਿੱਥਿਆ ਜਾਣੀ ਮਾਇਆਵੀ ਸੀ। ਮੇਰੇ ਨਾਲ ਉਸ ਦਾ ਰਿਸ਼ਤਾ ਸੱਚਾ ਹਕੀਕੀ ਹੈ। ਉਹ ਅੰਮ੍ਰਿਤਾ ਨੂੰ ਬੇਚੈਨ ਛੱਡ ਕੇ ਤੁਰ ਗਿਆ। ਮੇਰੇ ਨਾਲ ਉਹ ਸੰਤੁਸ਼ਟ ਅਤੇ ਸੰਪੂਰਨ ਹੈ। ਮੈਂ ਫਿਰ ਟੋਕਿਆ, ਉਹਨਾਂ ਦੀਆਂ ਲਿਖਤਾਂ ਇੱਕ ਸੀ ਅਨੀਤਾ, ਦਿੱਲੀ ਦੀਆਂ ਗਲੀਆਂ ਅਤੇ ਆਖਰੀ ਖ਼ਤ ਵਿੱਚ ਸਾਹਿਰ ਦਾ ਚਿਹਰਾ-ਮੁਹਰਾ ਸਾਫ਼ ਉੱਭਰ ਕੇ ਸਾਹਮਣੇ ਆਉਂਦਾ ਹੈ ਅਤੇ ਇਸੇ ਤਰ੍ਹਾਂ ਨੇਬਰਿੰਗ ਬਿਊਟੀ ਅਤੇ ਸੈਵਨ ਈਅਰਸ ਵਿੱਚ ਸਜਾਦ ਹੈਦਰ ਦਾ। ਇਮਰੋਜ਼ ਨੇ ਜਵਾਬ ਦਿੱਤਾ, ਹਾਂ, ਸਜਾਦ ਹੈਦਰ ਵੀ ਅੰਮ੍ਰਿਤਾ ਦੇ ਕਰੀਬੀ ਦੋਸਤ ਸਨ। ਅਸਲ ਵਿੱਚ ਇੱਕ ਐਸੇ ਦੋਸਤ ਜਿਸ ਦੀ ਨੇੜਤਾ ਵਿੱਚ ਅੰਮ੍ਰਿਤਾ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਕਵਿਤਾ ਸਿਰਫ਼ ਪ੍ਰੇਮੀ ਦੀ ਭਾਵਨਾ ਨਾਲ ਹੀ ਨਹੀਂ ਲਿਖੀ ਜਾਂਦੀ, ਸਗੋਂ ਸੱਚੀ ਦੋਸਤੀ ਵਿੱਚ ਵੀ ਪ੍ਰਫੁੱਲਤ ਹੁੰਦੀ ਹੈ। ਅੰਮ੍ਰਿਤਾ ਨੇ ਸਜਾਦ ਲਈ ਲਿਖਿਆ ਸੀ। ਖੰਭ ਵਿਕੰਦੜ ਦੇ ਲੈ ਦੇ ਵੇ ਪਰਦੇਸੀਆ, ਜਾ ਰਹਿ ਪੈ ਸਾਡੇ ਕੋਲ। ਸਜਾਦ ਹੈਦਰ ਅੰਮ੍ਰਿਤਾ ਜੀ ਦੀ ਬਹੁਤ ਕਦਰ ਕਰਦੇ ਸਨ। ਬਟਵਾਰੇ ਤੋਂ ਪਿੱਛੋਂ ਉਹ ਆਪਸ ਵਿੱਚ ਖ਼ਤੋ-ਕਿਤਾਬਤ ਕਰਦੇ ਰਹੇ। ਮੈਨੂੰ ਇਸ ਗੱਲ ਦਾ ਪਤਾ ਹੈ। ਅੰਮ੍ਰਿਤਾ ਲਈ ਸਜਾਦ 1947 ਦੇ ਦੰਗਿਆਂ ਵੇਲੇ ਵੀ ਜੂਝਿਆ। ਮੈਂ ਜਾਣਦਾ ਹਾਂ ਸਜਾਦ ਨੇ ਅੰਮ੍ਰਿਤਾ ਨੂੰ ਇੱਕ ਵਾਰ ਇਹ ਵੀ ਲਿਖਿਆ ਸੀ, ਮੈਂ ਇੱਕ ਉੱਡਦੇ ਹੋਏ ਪਲ ਦੀ ਮੁਲਾਕਾਤ ਲਈ ਤਰਸਿਆ ਹਾਂ। ਮੈਨੂੰ ਇਹ ਵੀ ਪਤਾ ਹੈ, ਇਹ ਲੋਕ ਆਪਣੀਆਂ ਨਿੱਜੀ ਗੱਲਾਂ ਵੀ ਇੱਕ ਦੂਸਰੇ ਨਾਲ ਕਰ ਲੈਂਦੇ ਸਨ। ਇਸੇ ਲਈ ਜਦੋਂ ਮੈਂ ਤੇ ਅੰਮ੍ਰਿਤਾ ਨੇ ਮਿਲ ਕੇ ਉਹਨੂੰ ਖ਼ਤ ਲਿਖਿਆ, ਉਹਨੇ ਜਵਾਬ ਦਿੱਤਾ, ਮੇਰੇ ਦੋਸਤ ਆਮੀ ਦੇ ਖ਼ਤਾਂ ਤੋਂ ਜਿਹੜੀ ਤੇਰੀ ਤਸਵੀਰ ਬਣਾਈ ਹੈ, ਉਸ ਤੋਂ ਮੈਂ ਤੈਨੂੰ ਜਾਣਨ ਲੱਗ ਪਿਆ ਵਾਂ। ਤੇਰਾ ਰਕੀਬ ਤੈਨੂੰ ਸਲਾਮ ਕਰਦਾ ਹੈ। ਆਪਣੀ ਮੌਤ ਤੋਂ ਪਹਿਲਾਂ ਸੱਜਾਦ ਨੇ ਅੰਮ੍ਰਿਤਾ ਦੇ ਲਿਖੇ ਸਾਰੇ ਖ਼ਤ ਕਿਸੇ ਦੋਸਤ ਦੇ ਹੱਥ ਹਿੰਦੁਸਤਾਨ ਵਾਪਸ ਭੇਜ ਦਿੱਤੇ। ਜਿਉਂ ਹੀ ਉਸ ਦੋਸਤ ਨੇ ਖ਼ਤਾਂ ਦਾ ਉਹ ਪੁਲਿੰਦਾ ਅੰਮ੍ਰਿਤਾ ਨੂੰ ਦਿੱਤਾ, ਅੰਮ੍ਰਿਤਾ ਨੇ ਮੈਨੂੰ ਫੜਾ ਦਿੱਤਾ ਕਿ ਮੈਂ ਚਾਹਾਂ ਤਾਂ ਪੜ੍ਹ ਲਵਾਂ। ਪਰ ਮੈਂ ਕਿਉਂ ਪੜ੍ਹਦਾ ਉਹ ਖ਼ਤ? ਮੈਂ ਸਾਰੇ ਸਾੜ ਦਿੱਤੇ। ਚਾਹ ਦਾ ਘੁੱਟ ਭਰ ਕੇ ਇਮਰੋਜ਼ ਫਿਰ ਕਹਿਣ ਲੱਗੇ, ਜਦੋਂ ਗੁਰੂ ਦੱਤ ਨੇ ਮੈਨੂੰ ਨੌਕਰੀ ਲਈ ਬੰਬਈ ਬੁਲਾਇਆ ਤਾਂ ਮੈਂ ਅੰਮ੍ਰਿਤਾ ਨੂੰ ਦੱਸਣ ਆਇਆ। ਅੰਮ੍ਰਿਤਾ ਕੁਝ ਦੇਰ ਤੱਕ ਖਾਮੋਸ਼ ਰਹੀ ਤੇ ਫਿਰ ਉਹਨੇ ਮੈਨੂੰ ਇੱਕ ਕਹਾਣੀ ਸੁਣਾਈ। ਉਹ ਕਹਾਣੀ ਦੋ ਦੋਸਤਾਂ ਦੀ ਸੀ। ਉਹਨਾਂ ਵਿੱਚੋਂ ਇੱਕ ਬਹੁਤ ਸੋਹਣਾ ਸੀ, ਪਰ ਦੂਸਰਾ ਕੁਝ ਖਾਸ ਨਹੀਂ ਸੀ। ਇੱਕ ਬਹੁਤ ਸੋਹਣੀ ਕੁੜੀ ਖੂਬਸੂਰਤ ਦੋਸਤ ਵੱਲ ਖਿੱਚੀ ਗਈ। ਉਹ ਲੜਕਾ ਆਪਣੇ ਦੋਸਤ ਦੀ ਮਦਦ ਨਾਲ ਉਹਨੂੰ ਜਿੱਤਣ ਦੀ ਕੋਸ਼ਿਸ਼ ਕਰਦਾ ਹੈ। ਦੋਸਤ ਵੀ ਉਸ ਕੁੜੀ ਨੂੰ ਚੁੱਪ ਜਿਹੀ ਮੁਹੱਬਤ ਕਰਦਾ ਹੈ, ਪਰ ਆਪਣੀ ਸੂਰਤ ਦੀ ਵਜ੍ਹਾ ਕਰਕੇ ਆਪਣੇ ਪਿਆਰ ਦਾ ਪ੍ਰਗਟਾਵਾ ਨਹੀਂ ਕਰਦਾ। ਆਖਰਕਾਰ ਕੁੜੀ ਦਾ ਵਿਆਹ ਉਸ ਸੋਹਣੇ ਮੁੰਡੇ ਨਾਲ ਹੋ ਜਾਂਦਾ ਹੈ। ਐਨੇ ਵਿੱਚ ਜੰਗ ਛਿੜ ਜਾਂਦੀ ਹੈ ਅਤੇ ਦੋਵੇਂ ਦੋਸਤ ਲੜਾਈ ਦੇ ਮੈਦਾਨ ਵਿੱਚ ਭੇਜ ਦਿੱਤੇ ਜਾਂਦੇ ਹਨ। ਲੜਕੀ ਦਾ ਪਤੀ ਉਹਨੂੰ ਨਿੱਤ ਖ਼ਤ ਲਿਖਦਾ ਹੈ, ਪਰ ਉਹ ਸਾਰੇ ਖ਼ਤ ਆਪਣੇ ਦੋਸਤ ਕੋਲੋਂ ਲਿਖਵਾਉਂਦਾ ਹੈ। ਕੁਝ ਦਿਨਾਂ ਬਾਅਦ ਲੜਾਈ ਦੇ ਮੈਦਾਨ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦੇ ਦੋਸਤ ਨੂੰ ਜ਼ਖ਼ਮੀ ਹਾਲਤ ਵਿੱਚ ਵਾਪਸ ਲਿਆਂਦਾ ਜਾਂਦਾ ਹੈ। ਲੜਕੀ ਆਪਣੇ ਪਤੀ ਦੇ ਦੋਸਤ ਨੂੰ ਮਿਲਣ ਹਸਪਤਾਲ ਜਾਂਦੀ ਹੈ ਅਤੇ ਆਪਣੇ ਪਤੀ ਦੇ ਖ਼ਤ ਉਹਨੂੰ ਵਿਖਾਉਂਦੀ ਹੈ। ਕੁੜੀ ਦੇ ਕਹਿਣ 'ਤੇ ਦੋਸਤ ਖ਼ਤਾਂ ਨੂੰ ਪੜ੍ਹਨ ਲੱਗ ਪੈਂਦਾ ਹੈ। ਥੋੜ੍ਹੀ ਦੇਰ ਪਿੱਛੋਂ ਹਨੇਰਾ ਹੋ ਜਾਂਦਾ ਹੈ, ਪਰ ਦੋਸਤ ਉਹ ਖ਼ਤ ਹਨੇਰੇ ਵਿੱਚ ਵੀ ਪੜ੍ਹਦਾ ਰਹਿੰਦਾ ਹੈ, ਕਿਉਂਕਿ ਉਹ ਲਿਖੇ ਤਾਂ ਉਸੇ ਨੇ ਹੀ ਸਨ। ਉਹਨੂੰ ਉਹ ਜ਼ੁਬਾਨੀ ਯਾਦ ਸਨ। ਲੜਕੀ ਸਮਝ ਜਾਂਦੀ ਹੈ। ਵੇਖਦਿਆਂ-ਵੇਖਦਿਆਂ ਦੋਸਤ ਦੀ ਤਬੀਅਤ ਹੋਰ ਵਿਗੜ ਜਾਂਦੀ ਹੈ ਅਤੇ ਉਹ ਦਮ ਤੋੜ ਦਿੰਦਾ ਹੈ। ਲੜਕੀ ਕਹਿੰਦੀ ਹੈ, ਮੈਂ ਇੱਕ ਆਦਮੀ ਨਾਲ ਪਿਆਰ ਕੀਤਾ ਸੀ, ਪਰ ਉਸ ਨੂੰ ਦੋ ਵਾਰ ਗੁਆ ਲਿਆ। ਡੂੰਘਾ ਸਾਹ ਭਰ ਕੇ ਇਮਰੋਜ਼ ਜੀ ਨੇ ਕਿਹਾ, ਅੰਮ੍ਰਿਤਾ ਨੇ ਸੋਚਿਆ ਸੀ ਕਿ ਮੈਂ ਕਹਾਣੀ ਦੀ ਆਤਮਾ ਤੱਕ ਨਹੀਂ ਸਾਂ ਪਹੁੰਚ ਸਕਿਆ, ਪਰ ਮੈਂ ਤਾਂ ਪਹੁੰਚ ਗਿਆ ਸਾਂ। ਮੈਨੂੰ ਉਹਨੇ ਸਿਰਫ਼ ਐਨਾ ਕਿਹਾ, ਸਾਹਿਰ ਬੰਬਈ ਚਲਿਆ ਗਿਆ ਤੇ ਹੁਣ ਤੂੰ ਵੀ ਜਾ ਰਿਹਾ ਹੈਂ। ਅੰਮ੍ਰਿਤਾ ਜੀ ਦੀ ਆਵਾਜ਼ ਵਿੱਚ ਅੱਤ ਦੀ ਨਿਰਾਸ਼ਤਾ ਅਤੇ ਉਦਾਸੀ ਸੀ, ਜਿਵੇਂ ਕਹਿ ਰਹੀ ਹੋਵੇ, ਜਿਹੜੇ ਇਸ ਤਰ੍ਹਾਂ ਤੁਰ ਜਾਂਦੇ ਨੇ, ਉਹ ਮੁੜ ਵਾਪਸ ਨਹੀਂ ਆਉਂਦੇ। ਮੈਂ ਜਦੋਂ ਬੰਬਈ ਪਹੁੰਚਿਆ ਤਾਂ ਤੀਸਰੇ ਦਿਨ ਹੀ ਅੰਮ੍ਰਿਤਾ ਨੂੰ ਖ਼ਤ ਲਿਖ ਦਿੱਤਾ ਸੀ ਕਿ ਮੈਂ ਵਾਪਸ ਆ ਰਿਹਾ ਹਾਂ। ਮੈਨੂੰ ਪਤਾ ਸੀ ਕਿ ਜੇ ਮੈਂ ਵਾਪਸ ਨਹੀਂ ਗਿਆ ਤਾਂ ਅੰਮ੍ਰਿਤਾ ਨੂੰ ਹਮੇਸ਼ਾ ਲਈ ਗੁਆ ਲਵਾਂਗਾ। ਕੁਝ ਠਹਿਰ ਕੇ ਉਹ ਫਿਰ ਬੋਲੇ, ਅੰਮ੍ਰਿਤਾ ਨੇ ਆਪਣੇ ਪਿਆਰ ਦਾ ਕਦੀ ਖੁੱਲ੍ਹੇ ਸ਼ਬਦਾਂ ਵਿੱਚ ਇਜ਼ਹਾਰ ਨਹੀਂ ਕੀਤਾ ਤੇ ਨਾ ਹੀ ਮੈਂ ਕੀਤਾ ਹੈ। ਅੰਮ੍ਰਿਤਾ ਜੀ ਨੇ ਇੱਕ ਕਵਿਤਾ ਲਿਖੀ, ਅੱਜ ਪੌਣ ਮੇਰੇ ਸ਼ਹਿਰ ਦੀ ਵਹਿ ਰਹੀ, ਦਿਲ ਦੀ ਹਰ ਚੰਗਿਆੜੀ ਸੁਲਗ ਰਹੀ, ਸ਼ਾਇਦ ਤੇਰਾ ਸ਼ਹਿਰ ਛੂਹ ਕੇ ਆਈ ਹੈ। ਹੋਠਾਂ ਦੇ ਹਰ ਸਾਹ ਉੱਤੇ ਬੇਚੈਨੀ ਛਾਈ ਹੈ। ਮੁਹੱਬਤ ਜਿਸ ਰਾਹ ਉੱਤੋਂ ਲੰਘ ਕੇ ਆਈ ਹੈ, ਉਸੇ ਰਾਹ ਤੋਂ ਸ਼ਾਇਦ ਇਹ ਵੀ ਆਈ ਹੈ। ਇਹ ਕਹਾਣੀ ਇਮਰੋਜ਼ ਜੀ ਦੀ ਜ਼ੁਬਾਨੀ ਸੀ, ਪਰ ਇਹ ਗੱਲ ਮੈਨੂੰ ਬਾਅਦ ਵਿੱਚ ਪਤਾ ਲੱਗੀ ਕਿ ਰੋਜ਼ ਸ਼ਾਮ ਨੂੰ ਇਮਰੋਜ਼ ਜੀ ਵੀ ਆਪਣੇ ਘਰ ਦੀ ਛੱਤ ਉੱਤੇ ਖੜੋ ਕੇ ਉਸ ਗੱਡੀ ਦੀ ਉਡੀਕ ਕਰਦੇ ਸਨ, ਜਿਸ ਵਿੱਚ ਬਹਿ ਕੇ ਅੰਮ੍ਰਿਤਾ ਰੇਡੀਓ ਸਟੇਸ਼ਨ ਤੋਂ ਵਾਪਸ ਆਉਂਦੇ ਸਨ। ਗੱਡੀ ਦੇ ਲੰਘ ਜਾਣ ਤੋਂ ਬਾਅਦ ਵੀ ਉਹ ਬਹੁਤ ਦੇਰ ਤੱਕ ਉੱਥੇ ਹੀ ਖੜ੍ਹੇ ਰਹਿੰਦੇ ਸਨ, ਅਵਾਕ ਖਲਾਅ ਨੂੰ ਘੂਰਦੇ ਹੋਏ। ਇਹ ਇੱਥੇ ਉਡੀਕ ਕਰਦੇ ਰਹਿੰਦੇ ਤੇ ਉਹ ਉੱਥੇ ਕਵਿਤਾਵਾਂ ਵਿੱਚ ਕੁਝ ਲਿਖਦੇ ਰਹਿੰਦੇ। ਜਿੰਦ ਤਾਂ ਅਸਾਡੀ ਕੋਇਲ ਸੁਣੀਂਦੀ, ਜੀਬੇ ਤਾਂ ਸਾਡੀ ਵਰਜਿਤ ਛਾਲਾਂ ਤੇ ਦਰਦਾਂ ਦਾ ਸਾਕ ਅਸਾਡੜਾ। ਹਰ ਵਾਰ ਅੰਮ੍ਰਿਤਾ ਜੀ ਵੱਲ ਜਾਣਾ ਮੇਰਾ ਰਿਸ਼ਤਿਆਂ ਦੀ ਦੁਨੀਆ ਦਾ ਇੱਕ ਨਵਾਂ ਸਫ਼ਰ ਹੁੰਦਾ। ਅੱਜ ਜਦੋਂ ਮੈਂ ਅੰਮ੍ਰਿਤਾ ਜੀ ਦੇ ਘਰ ਗਈ ਤਾਂ ਉਹ ਕੁਝ ਥੱਕੇ ਹੋਏ ਜਿਹੇ ਲੱਗ ਰਹੇ ਸਨ। ਇਹਨੀਂ ਦਿਨੀਂ ਉਹ ਬਿਸਤਰੇ ਉੱਤੇ ਹੀ ਪਏ ਰਹਿੰਦੇ ਸਨ। ਉਹ ਖੁਦ ਆਪਣੀਆਂ ਲੱਤਾਂ ਹਿਲਾ ਵੀ ਨਹੀਂ ਸਨ ਸਕਦੇ। ਪਾਸਾ ਵੱਟਣ ਲਈ ਵੀ ਉਹਨਾਂ ਨੂੰ ਸਹਾਰੇ ਦੀ ਲੋੜ ਪੈਂਦੀ ਸੀ। ਬੈਠਣ ਵਿੱਚ ਵੀ ਔਖ ਆਉਣ ਲੱਗ ਪਈ ਸੀ, ਪਰ ਫਿਰ ਵੀ ਖਾਣਾ ਉਹ ਬੈਠ ਕੇ ਹੀ ਖਾਣਾ ਪਸੰਦ ਕਰਦੇ ਸਨ। ਉਹਨਾਂ ਦੀ ਚਾਹ ਦਾ ਵੇਲਾ ਹੋ ਗਿਆ ਸੀ ਤੇ ਉਹਨਾਂ ਦੀ ਨੂੰਹ ਚਾਹ ਲੈ ਆਈ। ਉਹ ਚਾਹ ਇੱਕ ਕਟੋਰੇ ਵਿੱਚ ਪੀਣ ਲੱਗ ਪਏ ਸਨ, ਆਪਣੇ ਮਨਪਸੰਦ ਨਾਈਸ ਬਿਸਕੁਟ ਦੇ ਨਾਲ। ਫੁੱਲਾਂ ਵਾਲੇ ਜਿਸ ਲਾਲ ਕਟੋਰੇ ਵਿੱਚ ਉਹ ਚਾਹ ਪੀ ਰਹੇ ਸਨ, ਮੈਂ ਉਸ ਦੀ ਤਾਰੀਫ਼ ਕਰ ਰਹੀ ਸਾਂ। ਉਹਨਾਂ ਦੱਸਿਆ ਕਿ ਕਟੋਰਾ ਉਹਨਾਂ ਰੋਮਾਨੀਆ ਤੋਂ ਲਿਆਂਦਾ ਸੀ। ਕਦੀ-ਕਦੀ ਉਹਨਾਂ ਦੀ ਨਜ਼ਰ ਖਿੜਕੀ ਤੋਂ ਝਾਕਦੇ ਗੜਹਲ ਦੇ ਫੁੱਲ ਉੱਤੇ ਟਿਕ ਜਾਂਦੀ। ਉਹ ਦੇਰ ਤੱਕ ਉਹਨੂੰ ਵੇਖਦੇ। ਜਦੋਂ ਉਹਨਾਂ ਚਾਹ ਪੀ ਲਈ ਤਾਂ ਮੈਂ ਉਹਨਾਂ ਦੀ ਹਥੇਲੀ ਨੂੰ ਆਪਣੇ ਹੱਥ ਵਿੱਚ ਲੈ ਕੇ ਪਲੋਸਿਆ ਅਤੇ ਉਹਨਾਂ ਦੇ ਪਤਲੇ ਇਕਹਿਰੇ ਸਰੀਰ ਨੂੰ, ਜੋ ਇੱਕਦਮ ਸੁੰਗੜ ਗਿਆ ਸੀ, ਸਿੱਧਾ ਕਰ ਦਿੱਤਾ। ਉਹ ਫੁੱਲ ਵੱਲ ਵੇਖਦੇ ਹੋਏ ਬੋਲੇ, "ਤੇਰੀ ਉਹ ਪੱਤਿਆਂ ਵਾਲੀ ਨਜ਼ਮ ਯਾਦ ਆ ਗਈ, ਜਿਹੜੀ ਆਸੀਆ ਸੁਲਤਾਨ ਨੇ ਗਾਈ ਹੈ। ਜ਼ਰਾ ਉਹ ਸੁਣਾ ਤਾਂ।" ਮੈਂ ਗੁਣਗੁਣਾ ਕੇ ਆਪਣੀ ਨਜ਼ਮ ਗਾਉਣ ਲੱਗ ਪਈ। ਪੱਤੇ ਮੇਰੇ ਘਰ ਆਏ, ਚਾਂਦਨੀ ਮੇਂ ਧੁਲੇ ਗੀਤ ਬੁਨਤੇ, ਚਨਚਨਾਤੇ ਪੱਤੇ ਮੇਰੇ ਘਰ ਆਏ। ਮੇਰੇ ਗਾਉਣ ਦੇ ਵਿਚਕਾਰੋਂ ਹੀ ਉਹਨਾਂ ਮੇਰਾ ਹੱਥ ਫੜ ਲਿਆ। ਪਹਿਲਾ ਅੰਤਰਾ ਪੂਰਾ ਹੋਣ ਤੱਕ ਉਹ ਚੁੱਪ ਰਹੇ। ਜਦੋਂ ਤੱਕ ਮੈਂ ਦੂਸਰਾ ਤੇ ਤੀਸਰਾ ਅੰਤਰਾ ਗਾਇਆ, ਉਹ ਅੱਖਾਂ ਬੰਦ ਕਰਕੇ ਲੇਟੇ ਰਹੇ ਤੇ ਫਿਰ ਅਚਾਨਕ ਬੋਲੇ, "ਤੂੰ ਪੱਤਿਆਂ ਦੇ ਦਰਦ, ਉਹਨਾਂ ਦੀ ਜੁਦਾਈ, ਦੋਸਤੀ ਅਤੇ ਉਹਨਾਂ ਦੇ ਪਿਆਰ ਨੂੰ ਕਿਸ ਤਰ੍ਹਾਂ ਮਹਿਸੂਸ ਕਰ ਲਿਆ?" ਉਹਨਾਂ ਦੇ ਇਹਨਾਂ ਸ਼ਬਦਾਂ ਪ੍ਰਤੀ ਭਾਵੁਕਤਾ ਨਾਲ ਭਰ ਕੇ ਮੈਂ ਉਹਨਾਂ ਵੱਲ ਵੇਖਿਆ। ਮੈਂ ਹੌਲੀ ਜਿਹੀ ਉਹਨਾਂ ਦੇ ਹੱਥ ਨੂੰ ਘੁੱਟਿਆ। ਅਸੀਂ ਇੱਕ ਦੂਸਰੇ ਵੱਲ ਵੇਖਿਆ ਤੇ ਪਤਾ ਨਹੀਂ ਇੱਕ ਦੂਜੇ ਨੂੰ ਕੀ ਆਖਿਆ। ਉਹਨਾਂ ਮੁੜ ਅੱਖਾਂ ਬੰਦ ਕਰ ਲਈਆਂ, ਜਿਵੇਂ ਕਿਧਰੇ ਦੂਰ ਚਲੇ ਗਏ ਹੋਣ, ਆਪਣੇ ਖ਼ਿਆਲਾਂ ਦੀ ਦੁਨੀਆ ਵਿੱਚ। ਇਸ ਤਰ੍ਹਾਂ ਲੱਗਾ ਜਿਵੇਂ ਮੇਰੀ ਨਜ਼ਮ ਉਹਨਾਂ ਨੂੰ ਗੁਜ਼ਰੇ ਜ਼ਮਾਨੇ ਵਿੱਚ ਕਿਤੇ ਲੈ ਗਈ ਹੋਵੇ। ਉਹ ਚੁੱਪਚਾਪ ਲੰਮੇ ਪਏ ਰਹੇ ਤੇ ਮੈਂ ਉਹਨਾਂ ਨੂੰ ਹੀਲਿੰਗ ਦਿੰਦੀ ਰਹੀ।
ਲਗਭਗ 20 ਕੁ ਮਿੰਟ ਪਿੱਛੋਂ ਉਹਨਾਂ ਉੱਠ ਕੇ ਬੈਠਣਾ ਚਾਹਿਆ। ਸ਼ਾਇਦ ਹੀਲਿੰਗ ਤੋਂ ਬਾਅਦ ਉਹਨਾਂ ਵਿੱਚ ਕੁਝ ਤਾਕਤ ਆ ਗਈ ਸੀ। ਉਹਨਾਂ ਆਪਣੇ ਸਿਰ ਉੱਤੇ ਇੱਕ ਲਾਲ ਫੁੱਲਾਂ ਵਾਲਾ ਦੁਪੱਟਾ ਲਿਆ ਹੋਇਆ ਸੀ, ਜੋ ਸਕਾਰਫ਼ ਦਾ ਕੰਮ ਵੀ ਦੇ ਰਿਹਾ ਸੀ। ਅਸਲ ਵਿੱਚ ਮੈਂ ਉਹਨਾਂ ਨੂੰ ਲਾਲ ਅਤੇ ਗੇਰੂਏ ਰੰਗ ਪਹਿਨਣ ਦੀ ਸਲਾਹ ਦਿੱਤੀ ਸੀ ਤਾਂ ਕਿ ਉਹਨਾਂ ਦੇ ਸਰੀਰ ਵਿੱਚ ਊਰਜਾ ਦਾ ਸਤਰ ਉੱਚਾ ਰਹੇ। ਕੁਝ ਦੇਰ ਉਹ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ, ਵਾਤਾਵਰਣ ਅਤੇ ਪ੍ਰਦੂਸ਼ਣ ਦੀਆਂ, ਫਿਰ ਆਪਣੀ ਕਿਤਾਬ ਉੱਤੇ ਬਣੀ ਫਿਲਮ 'ਪਿੰਜਰ' ਦੀਆਂ। ਫਿਰ ਉਹ ਬੈਠੇ-ਬੈਠੇ ਮੁਸਕਰਾਉਣ ਲੱਗ ਪਏ ਤੇ ਬੋਲੇ, "ਤੂੰ ਕੁਝ ਸੁਣਾ।" ਜਦੋਂ ਮੈਂ ਪੁੱਛਿਆ ਕਿ ਉਹ ਕੀ ਸੁਣਨਾ ਚਾਹੁਣਗੇ ਤਾਂ ਬੋਲੇ, "ਕੁਛ ਵੀ, ਜੋ ਤੈਨੂੰ ਪਸੰਦ ਹੋਵੇ।" ਮੈਂ ਇੱਕ ਗ਼ਜ਼ਲ ਦੇ ਕੁਝ ਸ਼ੇਅਰ ਗਾਏ ਤਾਂ ਕਹਿਣ ਲੱਗੇ, "ਕਿੰਨਾ ਉਦਾਸ ਕਲਾਮ ਹੈ।" ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਬੋਲੇ, "ਮੈਨੂੰ ਅੱਜ ਵੀ ਰੋਮਾਨੀਆ ਦੇ ਇੱਕ ਪਾਦਰੀ ਦੇ ਚਿਹਰੇ ਦੀ ਖ਼ਾਸ ਤਰ੍ਹਾਂ ਦੀ ਉਦਾਸੀ ਯਾਦ ਹੈ। ਉੱਥੇ ਮੈਂ ਤੇ ਇਮਰੋਜ਼ ਇੱਕ ਚਰਚ ਵਿੱਚ ਗਏ ਸਾਂ। ਪਾਦਰੀ ਦੀ ਉਮਰ ਕੋਈ 22-23 ਵਰ੍ਹਿਆਂ ਦੀ ਹੋਊ। ਉਸ ਦਾ ਚਿਹਰਾ ਇੰਨਾ ਉਦਾਸ ਸੀ ਕਿ ਮੈਨੂੰ ਪੁੱਛਣਾ ਪਿਆ ਕਿ ਉਹ ਇੰਨਾ ਉਦਾਸ ਕਿਉਂ ਸੀ। ਇਮਰੋਜ਼ ਅਤੇ ਮੈਂ ਕਿਸੇ ਉਤਸਵ ਤੋਂ ਪਰਤੇ ਸਾਂ। ਉੱਥੇ ਮੈਨੂੰ ਵਾਈਨ ਦੀ ਇੱਕ ਬੋਤਲ ਤੋਹਫ਼ੇ ਵਜੋਂ ਮਿਲੀ ਸੀ। ਮੇਰੇ ਹੱਥ ਵਿੱਚ ਉਹੀ ਬੋਤਲ ਸੀ। ਮੈਂ ਉਹ ਪਾਦਰੀ ਨੂੰ ਪੇਸ਼ ਕਰ ਦਿੱਤੀ। ਸਾਡੇ ਕੋਲ ਗਿਲਾਸ ਨਹੀਂ ਸਨ, ਪਰ ਉਹ ਆਪਣੇ ਹੱਥ ਦੀ ਉੱਕ ਨਾਲ ਪੀਣ ਲਈ ਤਿਆਰ ਹੋ ਗਿਆ। ਉਸ ਦਾ ਚਿਹਰਾ ਗਹਿਰੇ ਰੰਜ ਵਿੱਚ ਡੁੱਬਿਆ ਹੋਇਆ ਸੀ। ਮੈਂ ਨਹੀਂ ਸਾਂ ਚਾਹੁੰਦੀ ਕਿ ਉਹ ਆਪਣਾ ਦੁੱਖ ਇੱਧਰ-ਉੱਧਰ ਖਿਲਾਰਦਾ ਰਹੇ। ਮੈਂ ਉਹਨੂੰ ਆਪਣੇ ਨਾਲ ਗੱਲਾਂ ਕਰਨ ਲਈ ਰਾਜ਼ੀ ਕਰ ਲਿਆ। ਉਹ ਮੈਨੂੰ ਦੱਸਣ ਲੱਗ ਪਿਆ ਕਿ ਉਹ ਕਿਸ ਤਰ੍ਹਾਂ ਪਾਦਰੀ ਬਣਿਆ। ਉਸ ਨੇ ਮੰਨ ਲਿਆ ਕਿ ਉਸ ਦਾ ਦਿਲ ਕਿਤੇ ਹੋਰ ਸੀ। ਧਰਮ ਵੀ ਉਹਨੂੰ ਧਰਵਾਸ ਨਹੀਂ ਸੀ ਦੇ ਰਿਹਾ। ਮੈਂ ਉਹਨੂੰ ਪਾਦਰੀ ਦਾ ਰੁਤਬਾ ਛੱਡ ਕੇ ਜਾਣ ਦੀ ਸਲਾਹ ਦੇ ਦਿੱਤੀ। ਇਹੋ ਜਿਹੀ ਮਾਨਸਿਕ ਅਵਸਥਾ ਵਿੱਚ ਰਹਿ ਕੇ ਉਹ ਪਾਦਰੀ ਭਲਾ ਕਿਵੇਂ ਜਿਉਂਦਾ ਰਹਿ ਸਕਦਾ ਸੀ? ਮੈਂ ਉਸ ਨੂੰ ਆਖਿਆ, ਉਸ ਦੀ ਸਹਿਜ ਮਨੋਦਸ਼ਾ ਉਦਾਸ ਨਹੀਂ, ਸਗੋਂ ਖੁਸ਼ਗਵਾਰ ਸੀ। ਬੇਬਸ ਜ਼ਿੰਦਗੀ ਇੱਕ ਮਜਬੂਰੀ ਬਣ ਜਾਂਦੀ ਹੈ। ਪਾਦਰੀ ਦੀ ਜ਼ਿੰਦਗੀ ਵਿੱਚ ਮੈਨੂੰ ਅੰਮ੍ਰਿਤਾ ਜੀ ਦਿਸਣ ਲੱਗ ਪਏ। ਉਹਨਾਂ ਆਪਣੀ ਉਸ ਜ਼ਿੰਦਗੀ ਤੋਂ ਨਾਤਾ ਤੋੜ ਲਿਆ ਸੀ ਤਾਂ ਆਪਣੇ ਪਤੀ ਦੇ ਸਾਥ ਵਿੱਚ ਨਾਖੁਸ਼ਗਵਾਰ ਜ਼ਿੰਦਗੀ ਜਿਉਂਦੇ ਰਹਿੰਦੇ, ਪਰ ਉਹਨਾਂ ਇੱਕ ਵੱਡਾ ਕਦਮ ਚੁੱਕ ਲਿਆ, ਜਿਹਦੇ ਲਈ ਇੱਕ ਸੁਲਝੇ ਹੋਏ ਦਿਮਾਗ ਦੀ ਲੋੜ ਹੁੰਦੀ ਹੈ ਅਤੇ ਉਸ ਨਾਲੋਂ ਵੀ ਵੱਧ ਜ਼ਰੂਰੀ ਹੁੰਦਾ ਹੈ ਸਾਹਸ। ਉਹ ਜਾਣਦੇ ਸਨ ਕਿ ਲੇਖਕਾ ਹੋਣ ਕਰਕੇ ਉਹਨਾਂ ਦਾ ਜੀਵਨ ਲੋਕਾਈ ਦੇ ਸਾਹਮਣੇ ਹੈ ਅਤੇ ਉਹਨਾਂ ਨੂੰ ਸਮਾਜਿਕ ਨਾਰਾਜ਼ਗੀ ਅਤੇ ਕ੍ਰੋਧ ਦਾ ਸਾਹਮਣਾ ਤਾਂ ਕਰਨਾ ਹੀ ਪਊ। ਅੰਮ੍ਰਿਤਾ ਜੀ ਦੇ ਹਰਖ ਦੀਆਂ ਕੁਝ ਝਲਕੀਆਂ ਉਹਨਾਂ ਦੀਆਂ ਨਜ਼ਮਾਂ 'ਅੰਨਦਾਤਾ' ਅਤੇ 'ਉਡੀਕ' ਤੋਂ ਵੀ ਮਿਲਦੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿਸ ਦਿਸ਼ਾ ਵਿੱਚ ਲੈ ਜਾਈਏ, ਕਿਹੜਾ ਮੋੜ ਮੁੜ ਜਾਈਏ, ਬੇਧਿਆਨੀ ਵਿੱਚ ਚੰਗੇ-ਮਾੜੇ ਦੀ ਪਛਾਣ ਕੀਤੇ ਤੋਂ ਬਗੈਰ ਹੀ। ਇਹ ਸਭ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਹੜਾ ਰਸਤਾ ਅਖਤਿਆਰ ਕਰਦੇ ਹਾਂ। ਜੇ ਗਲਤੀ ਨਾਲ ਗਲਤ ਮੋੜ ਵੀ ਮੁੜ ਜਾਈਏ ਤਾਂ ਅਸੀਂ ਆਸਾਨੀ ਨਾਲ ਆਪਣੀ ਗਲਤੀ ਨਹੀਂ ਮੰਨਦੇ, ਸਗੋਂ ਗਲਤੀ ਨੂੰ ਠੀਕ ਸਾਬਤ ਕਰਨ ਲਈ ਬਹੁਤ ਸਾਰੀਆਂ ਦਲੀਲਾਂ ਦਿੰਦੇ ਰਹਿੰਦੇ ਹਾਂ।
ਜੇ ਅਸੀਂ ਇਸ ਤਰ੍ਹਾਂ ਹੀ ਕਰਾਂਗੇ ਤਾਂ ਗਲਤੀ ਨੂੰ ਸੁਧਾਰ ਕਿਸ ਤਰ੍ਹਾਂ ਸਕਦੇ ਹਾਂ? ਅੰਮ੍ਰਿਤਾ ਜੀ ਨੇ ਕਦੀ ਆਪਣੇ ਪਤੀ ਬਾਰੇ ਕੋਈ ਸ਼ਿਕਾਇਤ ਨਹੀਂ ਕੀਤੀ। ਮੈਨੂੰ ਬਾਅਦ ਵਿੱਚ ਪਤਾ ਲੱਗਾ ਕਿ ਅੰਮ੍ਰਿਤਾ ਜੀ ਦੇ ਪਤੀ ਨੇ ਪਹਿਲਾਂ ਤਾਂ ਉਹਨਾਂ ਨੂੰ ਤਲਾਕ ਦੇਣ ਤੋਂ ਇਨਕਾਰ ਕਰ ਦਿੱਤਾ ਸੀ। ਤਲਾਕ ਲਈ ਉਹ ਉਦੋਂ ਰਾਜ਼ੀ ਹੋਏ ਜਦੋਂ ਉਹ ਖੁਦ ਹੀ ਕਿਸੇ ਹੋਰ ਨਾਲ ਵਿਆਹ ਕਰਨਾ ਚਾਹੁੰਦੇ ਸੀ। ਅੰਮ੍ਰਿਤਾ ਜੀ ਦੀ ਆਪਣੇ ਪਤੀ ਨਾਲ ਕੋਈ ਨਾਰਾਜ਼ਗੀ ਨਹੀਂ ਸੀ। ਇੱਥੋਂ ਤੱਕ ਕਿ ਜਦੋਂ ਆਪਣੇ ਅੰਤਮ ਵੇਲੇ ਉਹ ਬਹੁਤ ਬਿਮਾਰ ਸਨ ਅਤੇ ਬਿਲਕੁਲ ਇਕੱਲੇ ਸਨ ਅਤੇ ਅੰਮ੍ਰਿਤਾ ਜੀ ਦੇ ਬੇਟੇ ਨੇ ਉਹਨਾਂ ਨੂੰ ਪੁੱਛਿਆ ਕਿ ਉਹ ਆਪਣੇ ਪਿਤਾ ਨੂੰ ਘਰ ਲਿਆ ਕੇ ਉਹਨਾਂ ਦੀ ਦੇਖਭਾਲ ਕਰ ਸਕਦਾ ਹੈ, ਤਾਂ ਉਹਨਾਂ ਸਿਰਫ ਹਾਂ ਹੀ ਨਹੀਂ ਕਿਹਾ, ਸਗੋਂ ਆਸਰਾ ਦੇਣ ਤੋਂ ਇਲਾਵਾ ਤੀਮਾਰਦਾਰੀ ਵੀ ਕੀਤੀ। ਅੰਮ੍ਰਿਤਾ ਜੀ ਦੇ ਪਤੀ ਦੀ ਮੌਤ ਉਹਨਾਂ ਘਰ ਹੀ ਹੋਈ ਸੀ। ਕਿਸੇ ਹੋਰ ਪ੍ਰਸੰਗ ਵਿੱਚ ਜਦੋਂ ਮੈਂ ਇਮਰੋਜ਼ ਨੂੰ ਪੁੱਛਿਆ ਤਾਂ ਉਹ ਬੋਲੇ, ਅਸੀਂ ਉਸ ਸ਼ਖ਼ਸ ਬਾਰੇ ਕਿਉਂ ਗੱਲ ਕਰੀਏ ਜਿਹਦਾ ਸਾਡੇ ਨਾਲ ਕੋਈ ਸੰਬੰਧ ਹੀ ਨਾ ਹੋਵੇ, ਕੋਈ ਲੈਣਾ-ਦੇਣਾ ਹੀ ਨਾ ਹੋਵੇ। ਉਹਨਾਂ ਨੂੰ ਹੈਰਾਨੀ ਹੁੰਦੀ ਹੈ ਕਿ ਲੋਕ ਕਿਉਂ ਆਪਣੀ ਜ਼ਿੰਦਗੀ ਨੂੰ ਉਹਨਾਂ ਲੋਕਾਂ ਲਈ ਉਲਝਾਈ ਰੱਖਦੇ ਹਨ ਜੋ ਉਹਨਾਂ ਨਾਲ ਨਾਰਾਜ਼ ਰਹਿੰਦੇ ਨੇ। ਅਸੀਂ ਉਹਨਾਂ ਲੋਕਾਂ ਤੋਂ ਆਪਣੀ ਜ਼ਿੰਦਗੀ ਨੂੰ ਪ੍ਰਭਾਵਿਤ ਹੀ ਕਿਉਂ ਹੋਣ ਦਿੰਦੇ ਹਾਂ ਜੋ ਸਾਡੇ ਲਈ ਬੁਰੇ ਹਾਲਾਤ ਪੈਦਾ ਕਰਦੇ ਹਨ। ਉਹ ਹਾਲਾਤ ਭਾਵੇਂ ਅਸਲੀ ਹੋਣ ਜਾਂ ਕਾਲਪਨਿਕ, ਸਾਨੂੰ ਉਹਨਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। ਅਸਲ ਵਿੱਚ ਅਸੀਂ ਉਹਨਾਂ ਪਲਾਂ ਨੂੰ ਵਾਰ-ਵਾਰ ਜਿਉਂਦੇ ਹਾਂ ਜਿਨ੍ਹਾਂ ਵਿੱਚ ਸਾਨੂੰ ਦੁੱਖ ਜਾਂ ਪਰੇਸ਼ਾਨੀ ਝੱਲਣੀ ਪੈਂਦੀ ਹੈ। ਜੇ ਇਹ ਭਾਵ ਸ਼ਾਂਤੀ ਲਈ ਹੈ, ਫਿਰ ਤਾਂ ਠੀਕ ਹੈ, ਵਰਨਾ ਅਸੀਂ ਘ੍ਰਿਣਾ ਅਤੇ ਕਲੇਸ਼ ਉੱਤੇ ਹੀ ਅੰਤਰ-ਧਿਆਨ ਹੋ ਰਹੇ ਹੁੰਦੇ ਹਾਂ। ਅੰਮ੍ਰਿਤਾ ਅਤੇ ਇਮਰੋਜ਼ ਨੂੰ ਮਿਲਦਿਆਂ ਮੈਨੂੰ ਪਤਾ ਲੱਗਾ ਕਿ ਇਮਰੋਜ਼ ਸਿਰਫ਼ 9 ਸਾਲ ਦੇ ਸਨ ਜਦੋਂ ਉਹਨਾਂ ਦੀ ਮਾਂ ਦਾ ਦੇਹਾਂਤ ਹੋ ਗਿਆ ਸੀ। ਮਾਂ ਦੇ ਪਿਆਰ ਤੋਂ ਮਹਿਰੂਮ ਉਹ ਖੁਦ ਨੂੰ ਬੇਹੱਦ ਇਕੱਲਾ ਅਤੇ ਉਦਾਸ ਮਹਿਸੂਸ ਕਰਦੇ ਸਨ। ਉਹਨਾਂ ਦੀਆਂ ਅੱਖਾਂ ਹਮੇਸ਼ਾ ਮਾਂ ਦੇ ਪਿਆਰ ਨੂੰ ਹੀ ਲੱਭਦੀਆਂ ਰਹੀਆਂ। ਸਕੂਲ ਵਿੱਚ ਉਹਨਾਂ ਦਾ ਇੱਕ ਦੋਸਤ ਆਪਣੇ ਟਿਫ਼ਨ ਦਾ ਇੱਕ ਪਰੌਂਠਾ ਅਕਸਰ ਉਹਨਾਂ ਨਾਲ ਵੰਡਦਾ ਹੁੰਦਾ ਸੀ। ਇਮਰੋਜ਼ ਹਮੇਸ਼ਾ ਉਹਨੂੰ ਪੁੱਛਦਾ, "ਪਰੌਂਠਾ ਕੀਹਨੇ ਬਣਾਇਆ ਹੈ?" ਅਤੇ ਜਦੋਂ ਉਹ ਕਹਿੰਦਾ, "ਮਾਂ ਨੇ ਬਣਾਇਆ ਹੈ," ਤਾਂ ਇਮਰੋਜ਼ ਨੂੰ ਲੱਗਦਾ ਜਿਵੇਂ ਉਸ ਪਰੌਂਠੇ ਵਿੱਚੋਂ ਮਾਂ ਦੀ ਮਮਤਾ ਦੀ ਭਿੰਨੀ-ਭਿੰਨੀ ਖੁਸ਼ਬੂ ਆ ਰਹੀ ਹੋਵੇ। ਬਹੁਤ ਸਾਲ ਪਿੱਛੋਂ ਉਹ ਭਾਵਨਾ ਮੁੜ ਉੱਭਰ ਆਈ। ਰਾਤ ਦੀ ਡਿਊਟੀ ਤੋਂ ਬਾਅਦ ਇਮਰੋਜ਼ ਅੰਮ੍ਰਿਤਾ ਨੂੰ ਰੇਡੀਓ ਸਟੇਸ਼ਨ ਤੋਂ ਲੈ ਕੇ ਘਰ ਤੱਕ ਛੱਡਣ ਜਾਂਦੇ ਹੁੰਦੇ ਸਨ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਉਹ ਹਾਲੇ ਇਕੱਠੇ ਨਹੀਂ ਸਨ ਰਹਿੰਦੇ। ਇੱਕ ਦਿਨ ਸਟਾਫ਼ ਕਾਰ ਲੇਟ ਹੋ ਗਈ ਤਾਂ ਉਹਨਾਂ ਸਲਾਹ ਦਿੱਤੀ ਕਿ ਕਿਉਂ ਨਾ ਪੈਦਲ ਹੀ ਘਰ ਚੱਲੀਏ। ਚਾਂਦਨੀ ਰਾਤ ਸੀ। ਆਸ-ਪਾਸ ਦੀ ਦੁਨੀਆ ਤੋਂ ਬੇਖ਼ਬਰ ਦੋਵੇਂ ਚੱਲ ਪਏ।
ਕਦੀ ਇੱਕ ਦੂਜੇ ਨੂੰ ਵੇਖਦੇ ਤੇ ਕਦੀ ਚੰਨ ਨੂੰ। ਸੰਸਦ ਮਾਰਗ ਤੋਂ ਪਟੇਲ ਨਗਰ ਤੱਕ ਦਾ ਪੈਂਡਾ ਸੌਖਾ ਹੀ ਮੁੱਕ ਗਿਆ। ਘਰ ਪਹੁੰਚਣ 'ਤੇ ਅੰਮ੍ਰਿਤਾ ਨੇ ਝਿਜਕਦਿਆਂ-ਝਿਜਕਦਿਆਂ ਕਿਹਾ, "ਖਾਣਾ ਖਾ ਕੇ ਜਾਵੀਂ।" ਦੋਵੇਂ ਅੰਦਰ ਆ ਗਏ। ਨੌਕਰ ਤੋਂ ਬਿਨਾਂ ਘਰ ਦੇ ਸਾਰੇ ਜੀਅ ਸੁੱਤੇ ਹੋਏ ਸਨ। ਜੋ ਵੀ ਬਣਿਆ ਹੋਇਆ ਸੀ, ਉਹਨਾਂ ਗਰਮ ਕੀਤਾ, ਪਰ ਰੋਟੀਆਂ ਸਿਰਫ਼ ਦੋ ਸਨ। ਦੋਹਾਂ ਨੇ ਅੱਡ-ਅੱਡ ਪਲੇਟਾਂ ਵਿੱਚ ਇੱਕ-ਇੱਕ ਰੋਟੀ ਰੱਖ ਲਈ। ਰੋਟੀ ਖਾਂਦਿਆਂ-ਖਾਂਦਿਆਂ ਅੰਮ੍ਰਿਤਾ ਨੇ ਅੱਖ ਬਚਾ ਕੇ ਆਪਣੀ ਰੋਟੀ ਵਿੱਚੋਂ ਅੱਧੀ ਤੋੜ ਕੇ ਉਹਨਾਂ ਦੀ ਪਲੇਟ ਵਿੱਚ ਰੱਖ ਦਿੱਤੀ। ਇਮਰੋਜ਼ ਉਸ ਘਟਨਾ ਨੂੰ ਯਾਦ ਕਰਦਿਆਂ ਆਨੰਦਿਤ ਹੋ ਜਾਂਦੇ ਹਨ ਤੇ ਕਹਿੰਦੇ ਹਨ, "ਰੋਟੀ ਤਾਂ ਅੱਧੀ ਸੀ, ਪਰ ਚੰਨ ਤਾਂ ਪੂਰਾ ਸੀ।" ਕਿਸੇ ਹੋਰ ਪ੍ਰਸੰਗ ਵਿੱਚ ਇੱਕ ਵਾਰ ਮੈਂ ਇਮਰੋਜ਼ ਨੂੰ ਪੁੱਛਿਆ ਕਿ ਉਹਨਾਂ ਨੂੰ ਅੰਮ੍ਰਿਤਾ ਦੀ ਕਿਹੜੀ ਗੱਲ ਸਭ ਤੋਂ ਵੱਧ ਪਸੰਦ ਹੈ, ਤਾਂ ਉਹ ਬੋਲੇ, "ਉਸ ਦਾ ਹੋਣਾ ਤੇ ਉਸ ਦੇ ਕਰੀਬ ਹੋਣ ਦਾ ਅਹਿਸਾਸ।" ਕੁਝ ਚਿਰ ਰੁਕ ਕੇ ਫਿਰ ਬੋਲੇ, "ਜਦੋਂ ਮੈਂ ਸ਼ਮ੍ਹਾ ਰਸਾਲੇ ਵਿੱਚ ਕੰਮ ਕਰਦਾ ਸਾਂ ਤਾਂ ਅੰਮ੍ਰਿਤਾ ਕਦੀ-ਕਦੀ ਮੇਰੇ ਦਫ਼ਤਰ ਆ ਜਾਂਦੀ ਸੀ ਤੇ ਮੇਰੇ ਕਮਰੇ ਦੀਆਂ ਕੰਧਾਂ ਉੱਤੇ ਸਜੀਆਂ ਜਾਂ ਮੈਗਜ਼ੀਨ ਵਿੱਚ ਛਪੀਆਂ ਮੇਰੀਆਂ ਬਣਾਈਆਂ ਹੋਈਆਂ ਤਸਵੀਰਾਂ ਨੂੰ ਧਿਆਨ ਨਾਲ ਵੇਖਦੀ ਸੀ। ਇੱਕ ਦਿਨ ਬੋਲੀ, 'ਤੂੰ ਔਰਤਾਂ ਦੀਆਂ ਤਸਵੀਰਾਂ ਬਣਾਉਂਦਾ ਏਂ, ਇੰਨੀਆਂ ਸੋਹਣੀਆਂ ਤੇ ਤਰਾਸ਼ੇ ਹੋਏ ਚਿਹਰੇ ਵਾਲੀਆਂ ਔਰਤਾਂ, ਕੀ ਤੂੰ ਕਦੀ ਕੋਈ ਵੂਮਨ ਵਿਦ ਏ ਮਾਈਂਡ ਵੀ ਬਣਾਈ ਏ?" ਮੈਂ ਭੰਮੱਤਰ ਗਿਆ। ਮੇਰੇ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ। ਥੋੜ੍ਹੇ ਚਿਰ ਪਿੱਛੋਂ ਅੰਮ੍ਰਿਤਾ ਤਾਂ ਚਲੀ ਗਈ, ਪਰ ਉਹਦਾ ਸਵਾਲ ਮੇਰੇ ਕੋਲ ਹੀ ਰਹਿ ਗਿਆ। ਉਸੇ ਸਵਾਲ ਦੇ ਜਵਾਬ ਦੀ ਤਲਾਸ਼ ਵਿੱਚ ਮੈਂ ਕਲਾ ਦੇ ਇਤਿਹਾਸ ਦੀ ਪਿਛਲੀ ਸਦੀ ਵਿੱਚ ਪਹੁੰਚ ਗਿਆ। ਕਲਾ ਦੀਆਂ ਉਹਨਾਂ ਲਾਇਬ੍ਰੇਰੀਆਂ ਵਿੱਚ ਜੋ ਮੈਂ ਕਲਾ ਦੇ ਸਕੂਲਾਂ ਅਤੇ ਅਜਾਇਬ ਘਰਾਂ ਵਿੱਚ ਵੇਖੀਆਂ ਸਨ। ਉਹ ਤਸਵੀਰਾਂ ਸਨ ਔਰਤ ਸੂਰਜਮੁਖੀ ਦੇ ਫੁੱਲਾਂ ਦੇ ਨਾਲ, ਔਰਤ ਚੰਨ ਦੇ ਨਾਲ, ਔਰਤ ਬੱਚੇ ਦੇ ਨਾਲ, ਮੁਸਕਰਾਉਂਦੀ ਔਰਤ, ਉਦਾਸ ਔਰਤ, ਪਰ ਕਿਧਰੇ ਵੀ ਮੈਨੂੰ ਵੂਮਨ ਵਿਦ ਏ ਮਾਈਂਡ ਨਹੀਂ ਮਿਲੀ। ਮੈਨੂੰ ਹੈਰਾਨਗੀ ਹੋਣ ਲੱਗ ਪਈ ਕਿ ਸਦੀਆਂ ਤੋਂ ਔਰਤ ਨੂੰ ਸ਼ਾਇਦ ਇੱਕ ਜਿਸਮ ਹੀ ਸਮਝਿਆ ਗਿਆ ਹੈ, ਉਸ ਨੂੰ ਮਨ ਦੇ ਨਾਲ ਨਹੀਂ ਸਮਝਿਆ ਗਿਆ। ਕੁਝ ਦੇਰ ਰੁਕ ਕੇ ਉਹਨਾਂ ਸ਼ਬਦਾਂ ਦੀ ਇੱਕ ਹੋਰ ਤਸਵੀਰ ਉੱਕਰ ਦਿੱਤੀ। 1958 ਦੇ ਮਈ ਮਹੀਨੇ ਦੀ ਇੱਕ ਸ਼ਾਮ ਵੇਲੇ ਪੂਰਾ ਚੰਦ ਨਿਕਲਿਆ ਹੋਇਆ ਸੀ। ਅਮਲਤਾਸ ਦੇ ਕੁਝ ਪੀਲੇ ਫੁੱਲ ਰੁੱਖਾਂ ਨਾਲ ਟੰਗੇ ਪਏ ਸਨ, ਕੁਝ ਜ਼ਮੀਨ ਉੱਤੇ ਖਿੱਲਰੇ ਹੋਏ ਸਨ ਤੇ ਕੁਝ ਵਗਦੀ ਹਵਾ ਵਿੱਚ ਉੱਡ ਰਹੇ ਸਨ। ਮੈਨੂੰ ਇਮਰੋਜ਼ ਦੀਆਂ ਅੱਖਾਂ ਵਿੱਚ ਇੱਕ ਵਿਸ਼ੇਸ਼ ਚਮਕ ਵਿਖਾਈ ਦਿੱਤੀ। ਉਹ ਕਹਿ ਰਹੇ ਸਨ। ਧਰਤੀ ਅਤੇ ਹਵਾ ਕੁਝ ਅੱਡਰੇ ਜਿਹੇ ਜਾਪ ਰਹੇ ਸਨ ਤੇ ਅੰਮ੍ਰਿਤਾ ਵੀ। ਵੈਸੇ ਤਾਂ ਸਭ ਕੁਝ ਪਹਿਲਾਂ ਵਾਂਗ ਹੀ ਸੀ, ਪਰ ਰੰਗਾਂ ਦਾ ਰੰਗ ਕੁਝ ਹੋਰ ਗੂੜ੍ਹਾ ਹੋ ਗਿਆ ਸੀ। ਅਸੀਂ ਤੁਰੇ ਫਿਰਦੇ ਰਹੇ, ਘੁੰਮਦੇ ਰਹੇ, ਹਾਲਾਂਕਿ ਅਸੀਂ ਜਾਣਾ ਕਿਤੇ ਵੀ ਨਹੀਂ ਸੀ। ਧਰਤੀ ਉੱਤੇ ਖਿੱਲਰੇ ਫੁੱਲਾਂ ਦੀ ਤਰ੍ਹਾਂ ਅਸੀਂ ਵੀ ਉਹਨਾਂ ਉੱਤੇ ਖਿੱਲਰ ਗਏ। ਆਸਮਾਨ ਨੂੰ ਅਸੀਂ ਕਦੀ ਖੁੱਲ੍ਹੀਆਂ ਅੱਖਾਂ ਨਾਲ ਵੇਖਦੇ ਤੇ ਕਦੀ ਬੰਦ ਕਰਕੇ। ਪੁਰਾਣੀਆਂ ਇਮਾਰਤਾਂ ਦੀਆਂ ਪੌੜੀਆਂ ਉੱਤੇ ਚੜ੍ਹਦੇ-ਉਤਰਦੇ ਅਸੀਂ ਇੱਕ ਇਹੋ ਜਿਹੀ ਇਮਾਰਤ ਦੀ ਛੱਤ ਉੱਤੇ ਪਹੁੰਚ ਗਏ, ਜਿੱਥੇ ਜਮੁਨਾ ਨਦੀ ਵਿਖਾਈ ਦਿੰਦੀ ਸੀ। ਅੰਮ੍ਰਿਤਾ ਨੇ ਮੈਨੂੰ ਪੁੱਛਿਆ, "ਕੀ ਤੂੰ ਕਦੀ ਪਹਿਲਾਂ ਕਿਸੇ ਹੋਰ ਨਾਲ ਵੀ ਇੱਥੇ ਆਇਆ ਏਂ?" ਮੈਂ ਕਿਹਾ, "ਮੈਨੂੰ ਤਾਂ ਨਹੀਂ ਲੱਗਦਾ ਮੈਂ ਕਦੀ ਕਿਤੇ ਵੀ ਕਿਸੇ ਦੇ ਨਾਲ ਗਿਆ ਹਾਂ।" ਅਸੀਂ ਘੁੰਮਦੇ ਰਹੇ, ਜਿੱਥੇ ਵੀ ਜੀਅ ਕੀਤਾ ਰੁਕ ਕੇ ਚਾਹ ਪੀ ਲਈ। ਸਭ ਕੁਝ ਖੂਬਸੂਰਤ ਸੀ, ਪਰ ਖੂਬਸੂਰਤੀ ਤਾਂ ਵੇਖਣ ਵਾਲੇ ਦੀ ਨਜ਼ਰ ਵਿੱਚ ਹੁੰਦੀ ਹੈ ਨਾ। 3 ਦਿਨ ਬਾਅਦ ਇਮਰੋਜ਼ ਮੁੰਬਈ ਚਲੇ ਗਏ, ਗੁਰਦੱਤ ਦੇ ਨਾਲ ਕੰਮ ਕਰਨ ਲਈ, ਪਰ ਛੇਤੀ ਹੀ ਪਰਤ ਆਏ। ਇਹ ਪਰਤਣਾ ਆਪਣੇ ਕੋਲ ਪਰਤ ਆਉਣ ਵਾਂਗ ਸੀ। ਅੰਮ੍ਰਿਤਾ ਹੈਰਾਨ ਵੀ ਸੀ ਤੇ ਖੁਸ਼ ਵੀ। ਉਹਨਾਂ ਇਮਰੋਜ਼ ਵੱਲ ਵੇਖਿਆ ਤੇ ਵੇਖਦੇ ਰਹੇ, ਪਰ ਇੱਕ ਲਫ਼ਜ਼ ਵੀ ਨਹੀਂ ਬੋਲਿਆ। ਕੁਝ ਦਿਨਾਂ ਪਿੱਛੋਂ ਘਟਨਾਵਾਂ ਦਾ ਇੱਕ ਹੋਰ ਖਾਕਾ ਉੱਭਰ ਆਇਆ। ਜਦੋਂ ਅੰਮ੍ਰਿਤਾ ਦੇ ਬੱਚੇ ਨਿੱਕੇ ਸਨ, ਉਦੋਂ ਇਮਰੋਜ਼ ਕੋਲ ਇੱਕ ਸਕੂਟਰ ਹੁੰਦਾ ਸੀ। ਦੋਵਾਂ ਬੱਚਿਆਂ ਨੂੰ ਇਕੱਠਿਆਂ ਸਕੂਲ ਛੱਡਣ ਜਾਣਾ ਪੈਂਦਾ ਸੀ। ਉਹਨਾਂ ਦੇ ਉੱਤੋਂ-ਉੱਤੜੀ ਕਈ ਚਲਾਨ ਹੋ ਗਏ। ਫਿਰ ਦੋਹਾਂ ਨੇ ਸੋਚਿਆ ਕਿ ਕਾਰ ਲੈ ਲੈਣੀ ਚਾਹੀਦੀ ਹੈ। ਦੋਹਾਂ ਨੇ ਰਲ ਕੇ 5-5 ਹਜ਼ਾਰ ਰੁਪਏ ਪਾਏ ਤੇ 10,000 ਦੀ ਇੱਕ ਫੀਏਟ ਲੈ ਲਈ। ਹੁਣ ਉਸ ਕਾਰ ਨੂੰ ਰਜਿਸਟਰ ਕਰਾਉਣਾ ਸੀ। ਰਜਿਸਟਰੀ ਦੋਹਾਂ ਦੇ ਨਾਂ ਉੱਤੇ ਹੋਣੀ ਸੀ। ਰਜਿਸਟ੍ਰੇਸ਼ਨ ਅਫ਼ਸਰ ਨੇ ਜਦੋਂ ਇਹ ਪੁੱਛਿਆ ਕਿ ਅੰਮ੍ਰਿਤਾ ਨਾਲ ਉਹਨਾਂ ਦਾ ਕੀ ਰਿਸ਼ਤਾ ਹੈ, ਤਾਂ ਉਹ ਬੋਲੇ, "ਦੋਸਤ ਹੈ।" ਅਫ਼ਸਰ ਨੂੰ ਇਹ ਗੱਲ ਹਜ਼ਮ ਹੀ ਨਹੀਂ ਹੋ ਰਹੀ ਸੀ ਕਿ ਇਹ ਮਰਦ ਅਤੇ ਇੱਕ ਔਰਤ ਵਿਚਕਾਰ ਦੋਸਤੀ ਦਾ ਰਿਸ਼ਤਾ ਵੀ ਹੋ ਸਕਦਾ ਹੈ। ਉਹ ਉਸਦੀ ਸਮਝ ਤੋਂ ਇੱਕਦਮ ਬਾਹਰ ਸੀ। ਹੈਰਾਨੀ ਦੀ ਗੱਲ ਹੈ ਕਿ ਦੋ ਵਿਅਕਤੀਆਂ ਦੇ ਵਿੱਚ ਦੋਸਤੀ ਦੇ ਰਿਸ਼ਤੇ ਨੂੰ ਸਮਾਜ ਮਾਨਤਾ ਹੀ ਨਹੀਂ ਦਿੰਦਾ। ਇੱਕ ਵਾਰ ਇਮਰੋਜ਼ ਨੇ ਬੀਮੇ ਦਾ ਫਾਰਮ ਭਰਿਆ। ਇੱਕ ਕਾਲਮ ਵਿੱਚ ਵਾਰਸ ਦਾ ਨਾਂ ਲਿਖਣਾ ਸੀ। ਇਮਰੋਜ਼ ਨੇ ਅੰਮ੍ਰਿਤਾ ਦਾ ਨਾਂ ਭਰ ਦਿੱਤਾ। ਵਾਰਸ ਨਾਲ ਰਿਸ਼ਤਾ ਦੇ ਕਾਲਮ ਵਿੱਚ ਇਮਰੋਜ਼ ਨੇ ਦੋਸਤ ਲਿਖ ਦਿੱਤਾ। ਕਲਰਕ ਨੇ ਕਿੰਤੂ ਕਰ ਦਿੱਤਾ, ਬੋਲਿਆ, "ਇਸ ਨੂੰ ਠੀਕ ਕਰਕੇ ਲਿਆਓ ਅਤੇ ਇਸ ਵਿੱਚ ਕਿਸੇ ਰਿਸ਼ਤੇਦਾਰ ਦਾ ਨਾਂ ਭਰੋ।" ਕਲਰਕ ਨੂੰ ਇਤਰਾਜ਼ ਇਸ ਲਈ ਸੀ ਕਿਉਂਕਿ ਆਮ ਤੌਰ ਉੱਤੇ ਕਿਸੇ ਦੋਸਤ ਨੂੰ ਵਾਰਸ ਨਹੀਂ ਬਣਾਇਆ ਜਾਂਦਾ। ਪਰ ਇਮਰੋਜ਼ ਕਦੋਂ ਕੋਈ ਆਮ ਗੱਲ ਕਰਦੇ ਸਨ? ਇਸੇ ਲਈ ਉਹ ਬੁੱਲ ਫਾਈਟ ਜਾਰੀ ਹੈ। ਧੰਨਵਾਦ।